ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਹੁਣ ਇਸ ਵਾਰੀ ਤੁਹਾਨੂੰ ਆਪਾਂ ਸੂਟ ਦਿਖਾਉਣ ਲੱਗੇ ਆ, ਵੇਖੋ ਕਿੰਨੇ ਸੋਹਣੇ ਤੇ ਕਿੰਨੇ ਪਿਆਰੇ।
ਬਹੁਤ ਘੈਂਟ।
ਹਾਂ, ਇਹ ਤੁਹਾਨੂੰ ਮਿਲਣਗੇ ਜੇ ਸਿਰਫ ਤੇ ਸਿਰਫ ਸੱਤ ਸੌ ਪੰਜਾਹ ਰੁਪਈਆਂ ਦੇ ਵਿੱਚ। ਸ਼ਿਪਿੰਗ ਹੋਊਗੀ ਫ੍ਰੀ, ਪੇਮੈਂਟ ਰਹੂਗੀ online advance, cash on delivery ਜਿਹੜੀ ਉਹ ਨਹੀਂ ਜੇ ਹੈਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਉਹੀ ਇੱਕ ਦੋ ਬੇਨਤੀਆਂ ਜਿਹੜੀਆਂ ਆਪਾਂ ਕਰਦੇ ਹੁੰਦੇ ਆ ਕਿ ਆਪਾਂ ਦੇਣ ਲੱਗੇ ਤੁਹਾਨੂੰ ਫ੍ਰੀ ਆਫਰਾਂ, ਫ੍ਰੀ ਸੂਟ, ਗਿਫਟ ਸੂਟ। ਉਹ ਕਿੱਦਾਂ? ਤੁਸੀਂ ਇਸੇ ਮੇਰੀ ਵੀਡੀਓ ਨੂੰ ਆਪਣੇ ਦਸ ਤੋਂ ਪੰਦਰਾਂ ਮੈਂ ਜਣਿਆਂ ਦੇ ਨਾਲ ਸ਼ੇਅਰ ਕਰਨਾ ਆ, ਫਿਰ ਇੱਕ ਸੂਟ ਬਾਏ ਕਰਨਾ ਸਾਡੇ ਕੋਲ ਜਿਹੜਾ ਮਰਜ਼ੀ। ਜਿਹੜਾ ਸੂਟ ਤੁਸੀਂ ਬਾਏ ਕਰੋਗੇ, ਉਹਦੇ ਵਿੱਚ ਆਪਾਂ ਭੇਜਾਂਗੇ ਇੱਕ ਕੂਪਨ। ਉਹ ਕੂਪਨ ਤੁਸੀਂ ਸਾਂਭ ਕੇ ਰੱਖਣਾ। ਉਹ ਕੂਪਨ ਦਾ ਅਸੀਂ ਲਾਈਵ ਕੱਢਾਂਗੇ, ਤੁਹਾਡਾ ਕੂਪਨ ਨਿਕਲ ਆਇਆ ਤਾਂ ਤੁਹਾਨੂੰ ਸੂਟ ਗਿਫਟ ਵਜੋਂ ਦਿੱਤਾ ਜਾਊਗਾ ਫ੍ਰੀ। ਜਿਹੜੇ ਗਿਫਟ ਦਵਾਂਗੇ, ਉਹ ਵੀ ਸੂਟ ਆਪਾਂ ਤੁਹਾਨੂੰ ਵਿਖਾ ਕੇ ਗਿਫਟ ਦਵਾਂਗੇ ਕਿ ਆਹ ਸੂਟ ਆਪਾਂ ਭੇਜਣ ਲੱਗੇ ਹਾਂ ਜੀ।
ਹਾਂਜੀ।
ਠੀਕ ਹੈ ਜੀ, ਆਜੋ ਫੇਰ ਜੁੜਦੇ ਹਾਂ ਨਵੀਂ ਵੀਡੀਓ ਨਵੇਂ ਲਾਈਵ ਦੇ ਵਿੱਚ ਤੇ ਪਹਿਲਾ ਸੂਟ ਤੁਹਾਨੂੰ ਦਿਖਾਈਏ ਜੀ। ਲਓ ਜੀ, ਇਹ ਹੈਗੇ ਜੇ ਆਪਣੇ ਡਿਜ਼ਾਈਨ ਤਿਆਰ ਹੋਏ, ਰੈਡੀ ਹੋਏ suit.
Black colour, Black colour, ਘੇਰੇ ਦਾ ਡਿਜ਼ਾਈਨ,
Black colour, ਇਹ ਹੈਗਾ ਜੇ ਘੇਰੇ ਦਾ ਡਿਜ਼ਾਈਨ ਇਹਦਾ, ਆ ਬਾਹਾਂ ਤੇ, ਤੇ ਆ ਹੈਗਾ ਜੇ ਦੁਪੱਟਾ ਇਹਦੇ ਨਾਲ।
ਬਾਹਾਂ ਦਾ ਡਿਜ਼ਾਈਨ,
ਅਭੀ ਸੇਮ ਸੂਟ ਮੈਂ ਵੀ ਸਵਾਇਆ ਨਾ।
ਦੁਪੱਟਾ ਇਹਦੇ ਕੰਟਰਾਸਟ ਹੈਗਾ ਮੋਰ ਪੰਖੇ ਦਾ ਦੁਪੱਟਾ ਹੈਗਾ ਮੋਰ।
ਹਾਂ, ਇਹ ਅਨਹਦ ਨੇ ਵੀ ਸੇਮ ਸੂਟ ਜਿਹੜਾ ਉਹ ਬੰਨੇ ਦਿੱਤਾ ਆ।
ਉਹਨਾਂ ਕਹਿੰਦੇ ਮੇਰਾ ਸੂਟ ਹੈ।
ਇਹਦੀ ਤੁਸੀਂ ਫਰੋਕ ਵੀ ਬਣਾ ਸਕਦੇ ਜੇ ਇਸ ਸੂਟ ਦੀ ਤੁਸੀਂ।
ਆਹ ਜੀ ਦੁਪੱਟਾ ਦਾ ਟਾਈ ਐਂਡ ਡਾਈ ਦਾ,
ਬਹੁਤ ਖੁੱਲੇ ਡੁੱਲੇ ਦੁਪੱਟੇ ਜੇ ਇਹਨਾਂ ਦੇ, ਜਿੱਦਾਂ ਮਰਜ਼ੀ ਬਣਾਓ ਦੁਪੱਟੇ ਵੀ ਇਹਨਾਂ ਦੇ ਡਿਜ਼ਾਈਨ ਕਰਾ ਲਓ।
ਮਸਲੀਨ ਮਸਲੀਨ ਕਾਟਨ ਦਾ।
ਮਸਲੀਨ ਕਾਟਨ ਦਾ ਦੁਪੱਟਾ ਜੇ।
ਇਹਨੂੰ ਤਾਂ ਤੁਸੀਂ ਮਤਲਬ ਏਦਾਂ ਵੀ ਲਾ ਸਕਦੇ ਹੋ, ਹਲਕੀ ਜਿਹੀ ਲੈਸ ਲਾ ਸਕਦੇ ਬਸ, ਬਾਕੀ ਸੂਟ ਜਿਹੜਾ ਬਣਿਆ।
ਹਾਂ, ਇਹ ਇਹਨਾਂ ਸੂਟਾਂ ਦੀ ਨਾ ਤੁਸੀਂ ਫਰੋਕ ਤਿਆਰ ਕਰਾ ਸਕਦੇ ਜੇ ਬਲੈਕ ਕਲਰ ਦੇ ਵਿੱਚ। ਆਈਡੀਆ ਤੁਹਾਨੂੰ ਆਈਡੀਆ ਦੱਸ ਹੀ ਦੇ ਕਵਲ ਕਿੱਦਾਂ ਹੋਣੀ ਫਰੋਕ ਰੈਡੀ, ਜਿਹੜੀ ਇੱਕ ਹੁਣ ਗਈ ਆਲਰੇਡੀ।
ਆਹ ਕੱਟ ਕੇ ਜਿਹੜੀ ਆ ਇਹ ਕੁੜਤੀ ਤੇ ਆਊਗਾ ਲੈਂਦਾ ਵਾ, ਤੇ ਆਹ ਤੇ ਬਾਹਾਂ ਤੇ ਆ।
ਹਾਂ, ਜਿੱਥੇ ਮਰਜ਼ੀ ਭਾਵੇਂ ਪਹੁੰਚਿਆ ਤੇ ਲੈ ਆਓ, ਭਾਵੇਂ ਬਾਹਾਂ ਤੇ ਲੈ ਆਓ।
ਹਾਂ, ਪਹੁੰਚ ਲੈ ਬਾਹਾਂ ਤੇ ਲੈ।
ਮੈਂ ਵੀ ਇਹਦਾ ਫਰੋਕ ਸੂਟ ਹੀ ਬਣਾਉਣਾ ਨਾ।
ਬਸ ਅਨਹਦ ਨੇ ਵੀ ਫਰੋਕ ਸੂਟ ਦਿੱਤਾ ਬਹਾਨੇ ਦਾ। ਤੇ ਇਹ ਤੁਹਾਨੂੰ ਮਿਲ ਜਾਣਗੇ ਜੇ ਸੱਤ ਸੌ ਪੰਜਾਹ ਰੁਪਈਆਂ ਦੇ ਨਾਲ, ਸ਼ਿਪਿੰਗ ਹੋਊਗੀ ਫ੍ਰੀ।
ਅੱਗੇ ਆ ਗਿਆ
ਵੀਡੀਓ ਦੇ ਐਂਡ ਤੱਕ ਜੁੜੇ ਰਹੋ ਜੀ, ਐਂਡ 'ਚ ਤੁਹਾਨੂੰ ਸੂਟ ਆਪਾਂ ਬਹੁਤ ਹੀ ਸੋਹਣੇ ਦੇਣੇ ਆ। ਚੈੱਕ ਕਰਿਓ ਵੀਡੀਓ ਨੂੰ ਐਂਡ ਤੱਕ।
ਅੱਗੇ ਆ ਗਿਆ ਮੋਰ ਪੰਖੀਆ ਕਲਰ ਤੇ ਮੋਰ ਪੰਖੀ ਨਾਲ ਹੈਗਾ ਮਜੰਟਾ ਦਾ ਕੰਟਰਾਸਟ ਆਏਗਾ ਦਾ ਦੁਪੱਟਾ।
ਹਾਂ, ਦੁਪੱਟੇ ਦੇ ਕੰਟਰਾਸਟ ਜਿਹੜੇ ਆਉਣਗੇ ਜੇ ਉਹ ਸੇਮ ਆਉਣਗੇ ਜਿਹੜੇ ਇਹਦੇ ਵਿੱਚ ਕਢਾਈ ਨਾਲ ਦੇ।
ਕਢਾਈ ਨਾਲ ਦੇ ਆਉਣਗੇ। ਹੂੰ ਸੇਮ।
ਆ ਲਓ ਜੀ,
ਮਜੈਂਟਾ ਕਲਰ ਦਾ ਦੁਪੱਟਾ।
ਹੂੰ
ਆ ਲਓ ਜੀ, ਬਲੈਕ ਤੇ ਬਲੈਕ ਦੇ ਨਾਲ ਆ ਗਿਆ ਜੀ ਲੈਮਨ ਦਾ ਕੰਟਰਾਸਟ।
ਲੈਮਨ ਦਾ ਕੰਟਰਾਸਟ ਬਹੁਤ ਸੋਹਣਾ ਕੰਟਰਾਸਟ ਹੈ ਵੀ। ਕਾਟਨ ਦਾ ਕੱਪੜਾ ਵਾ, ਬਿਨਾਂ ਲਾਈਨਿੰਗ ਤੋਂ ਸਟਿਚ ਹੁੰਦਾ ਵਾ।
ਲਓ ਜੀ, ਆ ਵੀ ਕਰ ਲਓ ਚੈੱਕ, ਬਹੁਤ ਪਿਆਰਾ ਡਿਜ਼ਾਈਨ ਜੇ। ਕੰਟਰਾਸਟ ਥ੍ਰੈਡ ਦਾ ਜਿਹੜਾ ਜੇ ਸੇਮ ਦੁਪੱਟਿਆਂ ਦੇ ਨਾਲ ਡਾਈ ਹੋਇਆ ਜੇ, ਵਾਈਟ ਦੇ ਨਾਲ ਵਾਈਟ ਤੇ ਆਹ ਕਿਹੜਾ ਕਲਰ ਹੈ?
ਲੈਮਨ ਨਾਲ ਲੈਮਨ ਲੈਮਨ।
ਲੈਮਨ ਦੇ ਨਾਲ ਲੈਮਨ। ਤੇ ਇਹ ਸੇਮ ਤੁਹਾਨੂੰ ਸੂਟ ਪੰਜ ਮੀਟਰ ਦੀ ਕੱਟ ਦੇ ਨਾਲ ਮਿਲ ਜਾਣਗੇ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਪੇਮੈਂਟ ਰਹੂਗੀ online advance, cash on delivery ਜਿਹੜੀ ਜੇ ਉਹ ਨਹੀਂ ਹੈਗੀ।
ਅੱਗੇ ਆ ਗਿਆ ਨੇਵੀ ਬਲੂ ਕਲਰ
ਇਹ ਆ ਗਿਆ ਇਹਦੇ ਵਿੱਚ ਨੇਵੀ ਬਲੂ ਕਲਰ।
ਤੇ ਨੇਵੀ ਬਲੂ ਦਾ ਬਲੂ ਦਾ ਕੰਟਰਾਸਟ ਹੈਗਾ ਮਜੰਟਾ ਨਾਲ।
ਹਾਂ, ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ।
ਮਜੰਟਾ ਤੇ ਵਾਈਟ ਕਲਰ ਦਾ ਦੁਪੱਟਾ ਵਾ।
ਹਾਂ, ਮਸਲੀਨ ਕਾਟਨ ਦੇ ਦੁਪੱਟੇ ਜੇ ਨਾਲ ਇਹਨਾਂ ਦੇ ਤੇ ਕਾਟਨ ਦੇ ਸੂਟ ਜੇ, ਬਿਨਾਂ ਲਾਈਨਿੰਗ ਤੋਂ ਸੂਟ ਜਿਹੜੇ ਜੇ ਸਟਿਚ ਹੁੰਦੇ ਜੇ।
ਤੇ ਕਾਟਨ ਦਾ ਸੂਟ।
ਆਹ ਵੇਖੋ, ਕੋਈ ਲਾਈਨਿੰਗ ਦੀ ਲੋੜ ਨਹੀਂ ਜੀ ਇਹਨਾਂ ਨੂੰ।
ਅੱਗੇ ਆ ਗਿਆ wine shade,
ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਜੇ। Maroon shade, maroon suit ਆ ਗਿਆ, ਸ਼ਿਪਿੰਗ ਫ੍ਰੀ ਆ ਗਈ।
maroon shade, maroon ਦੇ ਨਾਲ ਮਹਿਰੂਨ ਨਾਲ ਯੈਲੋ ਦਾ ਕੰਟਰਾਸਟ ਹੈ।
ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਇਹਦਾ ਵੀ।
ਤੇ ਇਸ ਦਾ ਲਾਸਟ ਆ ਸੂਟ ਇਹਦੇ ਵਿੱਚ।
ਇਹ ਮੋਰਾਂ ਵਾਲੇ ਡਿਜ਼ਾਈਨ ਜਿਹੜੇ ਸੀਗੇ ਸਾਡੇ ਕੋਲ, ਪੀਕੌਕ ਡਿਜ਼ਾਈਨ ਸੀਗੇ, ਉਹ ਸੀਗੇ ਚਾਰ ਤੋਂ ਪੰਜ ਸੂਟ, ਉਹ ਤੁਹਾਨੂੰ ਆਪਾਂ ਦਿਖਾਤੇ ਆ।
ਹਮ
ਹੁਣ ਇਹ ਤੋਂ ਬਾਅਦ ਜਿਹੜੇ ਆ ਜਾਣਗੇ ਜੇ ਬਾਟਮ ਵਰਕ ਵਾਲੇ ਸੂਟ, ਉਹ ਵੀ ਤੁਹਾਨੂੰ ਕਰਾ ਦਿੰਦੇ ਚੈੱਕ। ਆ ਲਓ ਜੀ, ਇਹ ਥੋੜਾ ਜਿਹਾ ਸਟਾਕ ਆਪਣੇ ਕੋਲ ਰਹਿ ਗਿਆ ਸੀ, ਅਸੀਂ ਚੱਲ ਵੀਡੀਓ ਬਣਾ ਕੇ ਵੀ ਤੁਹਾਨੂੰ ਦੇ ਦਈਏ।
ਇਹਦਾ ਸ਼ਰਟ ਪੀਸ ਆ ਬਾਟਮ ਤੇ ਆਊਗਾ, ਸਲਵਾਰ ਪਹੁੰਚਿਆਂ ਤੇ।
ਹਾਂ, ਆ ਹੈਗੀ ਇਹਦੀ ਬਾਟਮ, ਪੌਂਚੇ ਬਣਾ ਸਕਦੇ ਜੇ। ਆ ਸ਼ਰਟ ਜੇ। ਤੇ ਇੱਕ ਚੀਜ਼ ਹੋਰ ਜੇ ਇਹਦੀ, ਇਹਦਾ ਇੱਕ ਸੂਟ ਸੇਮ ਇਦਾਂ ਦਾ ਆਪਾਂ ਤਿਆਰ ਕੀਤਾ ਸੀ ਜਿਹਦੀ ਆਹ ਸ਼ਰਟ ਬਣਾਈ ਸੀ ਤੇ ਪ੍ਰਿੰਟਡ ਜਿਹੜੀ ਜੇ ਤੁਸੀਂ ਬਾਟਮ ਬਣਾ ਸਕਦੇ ਜੇ, ਨਾਲ ਦੁਪੱਟਾ, ਕੋਟ ਸੈੱਟ।
ਹੂੰ ਆਪਣੀ ਮਰਜ਼ੀ, ਜਿੱਦਾਂ ਮਰਜ਼ੀ ਡਿਜ਼ਾਈਨ ਜਿੱਦਾਂ ਮਰਜ਼ੀ ਕਰ ਸਕਦੇ ਜੇ।
ਹਾਂ, ਕਾਟਨ ਦੇ ਸੂਟਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਡਿਜ਼ਾਈਨ ਨੇ, ਜਿੱਦਾਂ ਮਰਜ਼ੀ ਡਿਜ਼ਾਈਨ ਤੁਸੀਂ ਦੇ ਸਕਦੇ ਜੇ।
ਡਾਈ ਟਾਈ ਐਂਡ ਡਾਈ ਦਾ ਦੁਪੱਟਾ ਇਹਦਾ, ਮਸਲੀਨ ਕਾਟਨ ਦਾ ਦੁਪੱਟਾ ਵਾ।
ਦੁਪੱਟਾ ਵੇਖੋ ਕਿੰਨਾ ਸੋਹਣਾ ਹੈ ਸੂਟ ਦਾ, ਬਹੁਤ ਪਿਆਰਾ ਦੁਪੱਟਾ ਜੇ। ਆ ਲਓ ਜੀ, ਆ ਹੈਗਾ ਜੇ ਪੂਰਾ ਘੈਂਟ ਸੂਟ। ਆ ਲਓ ਜੀ, ਅੱਗੇ ਆ ਵੀ ਆ ਗਿਆ ਕਲਰ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਸੋਹਣਾ।
ਤੇ ਔਰੇਂਜ ਤੇ ਮੈਜੈਂਟਾ ਦਾ ਕੰਟਰਾਸਟ ਆ ਤੇ ਨਾਲ ਇਹਦੇ ਲਾਈਟ ਔਰ ਬਾਬਾ ਸ਼ੇਡ ਕਲਰ ਦੀ ਇਹਦਾ ਬਾਟਮ,
ਹਾਂ, ਬਾਟਮ ਹੈ, ਨਾਲ ਇਹਦੇ ਆ ਗਿਆ ਦੁਪੱਟਾ ਪਿੰਕ ਕਲਰ ਦਾ,
ਮਸਲੀਨ ਕਾਟਨ ਦਾ ਦੁਪੱਟਾ,
ਡਬਲ ਡਾਈ।
ਡਬਲ ਡਾਈ।
ਸ਼ਿਪਿੰਗ ਇਹਨਾਂ ਦੇ ਵਿੱਚ ਵੀ ਫ੍ਰੀ ਜੇ, ਰੇਟ ਇਹਨਾਂ ਦਾ ਵੀ ਸੇਮ ਹੀ ਜੇ, ਸੱਤ ਸੌ ਤੇ ਪੰਜਾਹ ਰੁਪਏ।
ਅੱਗੇ ਬਲੈਕ ਗ੍ਰੇ, ਗ੍ਰੇ ਦਾ ਕੰਬੀਨੇਸ਼ਨ,
ਬਲੈਕ, ਵਾਈਟ ਤੇ ਗ੍ਰੇ ਤਿੰਨੇ ਕੰਟਰਾਸਟ ਆ ਗਏ ਜੇ ਇੱਕੇ ਸੂਟ ਦੇ ਵਿੱਚ।
ਸ਼ਰਟ, ਬਾਟਮ ਤੇ ਦੁਪੱਟਾ।
ਤੇ ਨਾਲ ਆ ਗਿਆ ਦੁਪੱਟਾ। ਕੱਟ ਜਿਹੜੀ ਹੈਗੀ ਜੇ ਇਹਨਾਂ ਦੀ ਇੱਕ ਸੱਤਰ ਇੱਕ ਸੱਤਰ ਬਰ ਵੱਡੇ ਦੇ ਨਾਲ ਜੇ।
ਅੱਜ ਦੁਪੱਟਾ
ਆ ਦੁਪੱਟਾ ਜੇ ਮਸਲੀਨ ਕਾਟਨ ਦਾ। ਦੁਪੱਟਾ ਖੋਲੀ ਕਵਲੇ ਦਾ, ਦੁਪੱਟਾ ਬਹੁਤ ਸੋਹਣਾ ਇਹਦਾ।
ਆ ਜਿਹੜਾ ਦੁਪੱਟਾ
ਆ ਲਓ ਜੀ, ਡਿਜ਼ਾਈਨ ਬਹੁਤ ਪਿਆਰੇ ਪਾਏ ਦੁਪੱਟਿਆਂ ਦੇ ਵਿੱਚ ਵੀ।
ਖੁੱਲਾ ਡੁੱਲਾ ਦੁਪੱਟਾ ਹੈਗਾ।
ਐ ਉਧਰੋਂ ਐ ਲੱਗਦਾ ਤਾਂ ਸੂਰਜ ਨਿਕਲਣ ਡਿਆ ਹੁੰਦਾ, ਕਿਰਨਾਂ ਬਣੀਆਂ ਸੂਰਜ ਦੀਆਂ।
ਅੱਗੇ ਆ ਗਿਆ ਅੰਬੀਰਾ ਡਿਜ਼ਾਈਨ, ਆ ਸ਼ਰਟ ਪੀਸ
ਹਾਂਜੀ, ਇਹ ਵੀ ਕਾਟਨ ਦੇ ਵਿੱਚ ਬਹੁਤ ਪਿਆਰਾ ਕਲਰ ਜੇ, ਬਹੁਤ ਹੀ ਸੋਹਣਾ ਪ੍ਰਿੰਟ ਜੇ।
ਬਾਟਮ ਤੇ
ਇਹ ਆ ਗਈ ਬਾਟਮ ਇਹਦੇ ਨਾਲ ਲਾਈਟ ਕਲਰ ਦੀ, ਦੁਪੱਟਾ ਆ ਗਿਆ ਨਾਲ, ਆ ਗਿਆ ਪ੍ਰਿੰਟ ਸ਼ਰਟ ਨਾਲ, ਬਹੁਤ ਸੋਹਣਾ ਸੂਟ।
ਤੇ ਦੁਪੱਟਾ ਇਹਦਾ ਮਸਲੀਨ ਕਾਟਨ ਦਾ ਦੁਪੱਟਾ।
ਰੇਟ ਜਿਹੜਾ ਹੈਗਾ ਜੇ ਇਹਦਾ ਸੇਮ ਹੀ ਜੇ, ਸੱਤ ਸੌ ਤੇ ਪੰਜਾਹ ਰੁਪਏ। ਆ ਲਓ ਜੀ, ਆਹ ਪ੍ਰਿੰਟ ਵੀ ਬਹੁਤ ਸੋਹਣਾ ਜੇ, ਦੁਪੱਟਾ।
ਆ ਬਹੁਤ ਸੋਹਣਾ ਸੂਟ ਆ, ਸ਼ਰਟ ਪੀਸ ਤੇ ਬਾਟਮ ਤੇ ਦੁਪੱਟਾ।
ਹਾਂ, ਇਹ ਵੀ ਤੁਹਾਨੂੰ ਸੇਮ ਰੇਟ ਸੇਮ ਰੇਂਜ ਦੇ ਨਾਲ ਮਿਲਣਗੇ ਜੀ, ਸ਼ਿਪਿੰਗ ਫ੍ਰੀ ਦੇ ਨਾਲ।
ਆ ਲਓ, ਆ ਵੀ ਕਰ ਲਓ ਚੈੱਕ।
ਸ਼ਰਟ ਪੀਸ, ਬਾਟਮ, ਇਹਦੀ ਬਾਟਮ ਹੈਗੀ ਆ।
ਬਾਟਮ ਹੈਗੀ ਜੇ। ਆਹ ਲਾਈਨਾਂ ਜਿਹੜੀਆਂ ਨਾ, ਇਹ ਕਸਟਮਰ ਨੂੰ ਕਦੇ ਕਨਫਿਊਜ਼ਨ ਨਾ ਹੋ ਜਾਏ ਵੀ ਕਾਂਥਾ ਦੀ ਆ ਸ਼ਾਇਦ ਇਹ ਬਾਟਮ। ਕਾਂਥਾ ਦੀ ਨਹੀਂ ਗੀ, ਕਾਟਨ ਦੀ ਆ ਨਾਰਮਲ। ਇਹਦੇ ਵਿੱਚ ਹੈਗੇ ਆ ਪ੍ਰਿੰਟ।
ਹੂੰ
ਕਾਂਥਾ ਦੇ ਵਿੱਚ ਜਿਹੜੇ ਹੁੰਦੇ ਉਹ ਥ੍ਰੈਡ ਜਿਹੇ ਹੁੰਦੇ ਆ, ਇਹ ਪ੍ਰਿੰਟ ਆ।
ਇਹ ਪ੍ਰਿੰਟ ਨਾਲ ਦਾ ਦੁਪੱਟਾ।
ਦੁਪੱਟਾ ਇਹਦੇ ਨਾਲ ਵੀ ਆ ਗਿਆ ਮਸਲੀਨ ਦਾ, ਬਹੁਤ ਸੋਹਣਾ ਕੰਟਰਾਸਟ ਦੁਪੱਟੇ ਦਾ ਵੀ। ਤੇ ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਰੇਟ ਹੈਗਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਏ।
ਤੇ ਆ ਗਿਆ
ਆ ਵੀ ਪ੍ਰਿੰਟ ਕੰਟਰਾਸਟ ਬਹੁਤ ਪਿਆਰਾ ਜੇ, ਸ਼ਿਪਿੰਗ ਇੱਥੇ ਵੀ ਫ੍ਰੀ ਆ।
ਸ਼ਰਟ, ਬਾਟਮ ਤੇ ਦੁਪੱਟਾ।
ਆ ਦੁਪੱਟਾ ਨਾਲ ਇਹਦਾ ਤੇ ਨਾਲ ਇਹਦੀ ਬਾਟਮ ਤੇ ਨਾਲ ਸ਼ਰਟ। ਆ ਲਓ ਜੀ,
ਲਾਸਟ ਵਾਲਾ ਪੀਸ ਹੈ, ਪਰ ਬਹੁਤ ਸੋਹਣਾ।
ਇਹਨੂੰ ਤਾਂ ਹੀ ਐਂਡ ਤੇ ਲਾਇਆ ਹੈ।
ਹਾਂਜੀ ਹਾਂਜੀ
ਇਹ ਆ ਗਿਆ ਸਾਡਾ ਐਂਡਲੈਸ ਸੂਟ ਤੇ ਐਂਡ ਸੂਟ, ਚੈੱਕ ਕਰ ਲਓ।
ਸ਼ਰਟ ਪੀਸ, ਬਾਟਮ ਤੇ ਦੁਪੱਟਾ। ਇਹਦਾ ਦੁਪੱਟਾ ਹੈਗਾ ਕੋਟਾ ਡੋਰੀਆ ਨੈਟ ਵਿੱਚ।
ਦੁਪੱਟਾ, ਹਾਂ, ਨੈਟ ਦੀ ਕੋਟਾ ਵਾਲਾ ਦੁਪੱਟਾ ਜੇ ਆ, ਵੇਖ ਲਓ, ਚੈੱਕ ਕਰ ਲਓ। ਤੇ ਬਹੁਤ ਸੋਹਣਾ ਡਬਲ ਟ੍ਰਿਪਲ ਡਾਈ ਦੁਪੱਟਾ ਜੇ, ਬਲੂ ਵਾਈਟ ਤੇ ਨਾਲ ਹੈਗਾ ਜੀ wine shade
ਹਾਂਜੀ, wine shade, wine shade ਦੀ ਹੀ ਬਾਟਮ ਹੈ।
ਬਾਟਮ ਜੇ। ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਸਾਡਾ ਹੈਗਾ ਲਾਸਟ ਸੂਟ ਤੇ ਐਂਡ ਸੂਟ ਤੇ ਐਂਡਲੈਸ ਸੂਟ। ਤੇ ਇਹ ਤੁਹਾਨੂੰ ਸਾਰੇ ਸੂਟ ਜਿਹੜੇ ਮਿਲ ਜਾਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ, ਪੇਮੈਂਟ ਰਹੂਗੀ ਇਹਨਾਂ ਦੀ online advance, cash on delivery ਜਿਹੜੀ ਜੇ ਨਹੀਂ ਹੈਗੀ। ਤੇ ਇਦਾਂ ਹੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ, ਧੰਨਵਾਦ ਜੀ।